ਰਹੀਆਂ ਨੇ। ਇੱਕ ਪਾਸੇ ਪੰਜਾਬ ਦੀ ਸਰਕਾਰ ਚੱਲਦੀ, ਇੱਕ ਪਾਸੇ ਪੈਪਸੂ ਦੀ ਸਰਕਾਰ ਚੱਲਦੀ ਹੈ। P E P S U, ਯਾਨੀ ਕਿ Patiala and East Punjab States Union। ਇਹ ਜਿਹੜੀਆਂ ਅੱਠ ਰਿਆਸਤਾਂ ਆਉਂਦੀਆਂ ਸੀ, ਇਹਦੇ ਵਿੱਚ ਪਟਿਆਲਾ, ਨਾਭਾ, ਜੀਂਦ, ਫਰੀਦਕੋਟ, ਕਪੂਰਥਲਾ, ਮਲੇਰਕੋਟਲਾ, ਕਲਸੀਆਂ ਤੇ ਨਾਲਾਗੜ੍ਹ। ਜੀਂਦ ਵਾਲੀ ਹੋ ਗਈ ਆਪਣੀ ਹਰਿਆਣੇ ਵਾਲੀ ਰਿਆਸਤ, ਕਲਸੀਆਂ ਤੇ ਨਾਲਾਗੜ੍ਹ ਹਿਮਾਚਲ ਵਾਲੇ, ਬਾਕੀ ਉਸ ਪੰਜਾਬ ਦੇ ਹਿੱਸੇ ਸੀ। ਇਹ ਰਿਆਸਤਾਂ ਇੰਡੀਪੈਂਡੈਂਟ ਕੰਮ ਕਰ ਰਹੀਆਂ ਸੀ। ਇਹਨਾਂ ਨੂੰ ਇਕੱਠਿਆਂ ਕਰਕੇ ਪੈਪਸੂ ਬਣਾਇਆ ਗਿਆ ਸੀ। ਵੀਹ ਅਗਸਤ ਉੱਨੀ ਸੌ ਅਠਤਾਲੀ ਨੂੰ ਹੀ ਇਹ ਪੈਪਸੂ ਦੀ ਸਰਕਾਰ ਨੇ ਕੰਮ ਕਰਨਾ ਸ਼ੁਰੂ ਕਰਤਾ ਸੀ। ਇੱਕ ਪਾਸੇ ਪੰਜਾਬ ਦੀ ਸਰਕਾਰ ਚੱਲ ਰਹੀ ਸੀ। ਇਹਦੇ ਵਿੱਚ ਰਾਜਧਾਨੀ ਇਹਨਾਂ ਨੇ ਪਟਿਆਲੇ ਨੂੰ ਬਣਾਇਆ ਗਿਆ ਸੀ। ਇਸ ਸਾਰੀਆਂ ਰਿਆਸਤਾਂ ਦੀ ਰਾਜਧਾਨੀ ਪਟਿਆਲਾ ਹੋਇਆ ਕਰਦੀ ਸੀ। ਫਿਰ ਤੇਈ ਦਸੰਬਰ ਉੱਨੀ ਸੌ ਤਰਵੰਜਾ ਨੂੰ ਇੱਕ ਫਜ਼ਲ ਅਲੀ ਕਮਿਸ਼ਨ, ਯਾਨੀ ਕਿ ਦਾ ਸਟੇਟਸ ਰੀਆਰਗੇਨਾਈਜੇਸ਼ਨ ਜਿਹੜਾ ਕਮਿਸ਼ਨ ਹੈ, ਇਹ ਭਾਰਤ ਸਰਕਾਰ ਬਣਾਉਂਦੀ ਹੈ। ਇਸ ਕਮਿਸ਼ਨ ਨੇ ਉੱਨੀ ਸੌ ਪਚਵੰਜਾ ਯਾਨੀ